ਪੰਜਾਬ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦੋ ਮੋਡਿਊਲ ਦਾ ਪਰਦਾਫਾਸ਼ ਕੀਤਾ। ਕੱਲ ਆਪਰੇਸ਼ਨ ਦੇ ਵਿੱਚ ਇੱਕ ਨਾਬਾਲਿਗ ਦੇ ਸਣੇ ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ। ਮੁਲਜ਼ਮਾਂ ਦੇ ਕੋਲੋਂ ਦੋ ਆਰਪੀਜੀ ਤੇ ਇੱਕ ਲਾਂਚਰ ਬਰਾਮਦ ਕੀਤਾ ਗਿਆ, ਦੋ ਆਈਈਡੀ, ਹੈਂਡ ਗ੍ਰੇਨੇਡ ਤੇ ਦੋ ਕਿਲੋ ਆਰਡੀਐਕਸ ਅਤੇ ਰਿਮੋਟ ਕੰਟਰੋਲ ਬਰਾਮਦ ਕੀਤਾ ਗਿਆ ਹੈ। ਪੰਜ ਪਿਸਟਲ ਵੀ ਉਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਹਰਵਿੰਦਰ ਰਿੰਦਾ ਦੇ ਨਾਲ ਇਹਨਾਂ ਮੁਲਜ਼ਮਾਂ ਦੇ ਤਾਰ ਜੁੜੇ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦੋ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਕੁੱਲ ਮਿਲਾ ਕੇ ਆਪਰੇਸ਼ਨ ਦੇ ਵਿੱਚ ਇੱਕ ਨਾਬਾਲਿਗ ਦੇ ਸਣੇ ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ ਨੇ। ਮੁਲਜ਼ਮਾਂ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਧਮਾਕਾ ਖੇਜ਼ ਸਮੱਗਰੀ ਬਰਾਮਦ ਕੀਤੀ ਗਈ ਹੈ, ਮਾਰੂ ਹਥਿਆਰ ਬਰਾਮਦ ਕੀਤੇ ਨੇ। ਜੋ ਜਾਣਕਾਰੀ ਦਿੱਤੀ ਗਈ ਹੈ ਕਿ ਮੁਲਜ਼ਮਾਂ ਦੇ ਕੋਲੋਂ ਦੋ ਆਰਪੀਜੀ, ਇੱਕ ਲਾਂਚਰ ਬਰਾਮਦ ਹੋਇਆ ਹੈ, ਦੋ ਆਈਈਡੀ, ਹੈਂਡ ਗ੍ਰੇਨੇਡ ਤੇ ਦੋ ਕਿਲੋ ਆਰਡੀਐਕਸ ਤੇ ਰਿਮੋਟ ਕੰਟਰੋਲ ਬਰਾਮਦ ਕੀਤਾ ਗਿਆ। ਪੰਜ ਪਿਸਟਲ ਵੀ ਬਰਾਮਦ ਕੀਤੇ ਗਏ ਨੇ। ਹਰਵਿੰਦਰ ਰਿੰਦਾ ਦੇ ਨਾਲ ਇਹਨਾਂ ਮੁਲਜ਼ਮਾਂ ਦੇ ਤਾਰ ਜੁੜੇ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਲਗਾਤਾਰ ਦਹਿਸ਼ਤਗਰਦੀ ਮੋਡਿਊਲ ਦਾ ਪਰਦਾਫਾਸ਼ ਹੁੰਦਾ ਤੇ ਅੱਜ ਇੱਕ ਵਾਰ ਫਿਰ ਤੋਂ ਇੱਕ ਇੱਕ ਨਹੀਂ ਦੋ ਦਹਿਸ਼ਤਗਰਦੀ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ ਨੇ। ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ ਨੇ, ਇੱਕ ਨਾਬਾਲਿਗ ਵੀ ਹੈ। ਇਹਨਾਂ ਮੁਲਜ਼ਮਾਂ ਦੇ ਵਿੱਚ ਇੱਕ ਨਾਬਾਲਿਗ ਵੀ ਹੈ। ਤੇਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਦੋ ਮੋਡਿਊਲ ਨੇ, ਤੇਰਾਂ ਕਾਰਕੁਨ ਕਾਬੂ ਕੀਤੇ ਗਏ ਨੇ, ਇੱਕ ਨਾਬਾਲਿਗ ਹੈ। ਉਹਨਾਂ ਦੇ ਕੋਲੋਂ ਦੋ ਆਰਪੀਜੀ ਬਰਾਮਦ ਕੀਤੇ ਗਏ ਨੇ, ਦੋ ਆਈਈਡੀ, ਹੈਂਡ ਗ੍ਰੇਨੇਡ, ਦੋ kilo RDX, remote control ਬਰਾਮਦ ਕੀਤਾ ਗਿਆ। ਪੰਜ ਪਿਸਟਲ ਵੀ ਮੁਲਜ਼ਮਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਹਰਵਿੰਦਰ ਰਿੰਦਾ ਦੇ ਨਾਲ ਇਹਨਾਂ ਮੁਲਜ਼ਮਾਂ ਦੇ ਤਾਰ ਜੁੜੇ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ। ਤਾਂ ਕਦੋਂ, ਕਿਵੇਂ, ਕਿੱਥੋਂ ਇਹ ਗ੍ਰਿਫਤਾਰੀ ਹੋਈ ਹੈ, ਕਿਵੇਂ ਇਹਨਾਂ ਨੂੰ ਧਰ ਦਬੋਚਿਆ ਗਿਆ ਹੈ? ਨਾਬਾਲਿਗ ਦੇ ਸਣੇ ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ ਨੇ, ਮਾਰੂ ਹਥਿਆਰ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਇੰਨੀ ਵੱਡੀ ਮਾਤਰਾ ਦੇ ਵਿੱਚ ਆਰਡੀਐਕਸ, ਇੰਨੀ ਵੱਡੀ ਮਾਤਰਾ ਦੇ ਵਿੱਚ ਧਮਾਕਾ ਖੇਜ਼ ਸਾਮੱਗਰੀ ਤੇ ਇੰਨੀ ਵੱਡੀ ਮਾਤਰਾ ਦੇ ਵਿੱਚ ਮਾਰੂ ਹਥਿਆਰ ਇਹਨਾਂ ਦੇ ਕੋਲੋਂ ਜੋ ਬਰਾਮਦ ਕੀਤੇ ਗਏ ਨੇ, ਤਾਂ ਕੀ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ ਜਾਂ ਕਿਤੇ ਸਪਲਾਈ ਕਰਨੇ ਸੀ ਅੱਗੇ? ਕਈ ਤਰ੍ਹਾਂ ਦੇ ਸਵਾਲ ਜੋ ਜੁੜੇ ਹੋਏ ਨੇ। ਫਿਲਹਾਲ ਇਸ ਬਾਰੇ ਤਫਤੀਸ਼ ਆਰੰਭ ਦਿੱਤੀ ਗਈ ਹੈ। ਤੇਰਾਂ ਕਾਰਕੁਨ ਗ੍ਰਿਫਤਾਰ ਕੀਤੇ ਗਏ ਨੇ। ਆਪਣੇ ਆਪ ਦੇ ਵਿੱਚ ਇੱਕੋ ਸਮੇਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਇਸ ਕਦਰ ਆਰਡੀਐਕਸ ਦਾ ਬਰਾਮਦ ਹੋਣਾ ਤੇ ਵੱਡੀ ਮਾਤਰਾ ਦੇ ਵਿੱਚ ਪਿਸਟਲ ਬਰਾਮਦ ਹੋਣੇ ਔਰ ਇੰਨੀ ਵੱਡੇ ਗਿਣਤੀ ਦੇ ਵਿੱਚ ਕਿਸੇ ਦਹਿਸ਼ਤਗਰਦ ਜਥੇਬੰਦੀ ਦੇ ਕਾਰਕੁਨਾਂ ਨੂੰ ਕਾਬੂ ਕੀਤਾ ਜਾਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਕਈ ਤਰ੍ਹਾਂ ਦੇ ਖਦਸ਼ੇ ਜ਼ਾਹਿਰ ਹੁੰਦੇ ਨੇ। ਆਖਿਰਕਾਰ ਇਹ ਤੇਰਾਂ ਕਾਰਕੁਨ ਕੀ ਪਲੈਨਿੰਗ ਕਰ ਰਹੇ ਸੀ, ਕਿਸ ਤਰ੍ਹਾਂ ਦੀ ਪਲੈਨਿੰਗ ਕੀਤੀ ਜਾ ਰਹੀ ਸੀ? ਹੈਂਡ ਗ੍ਰੇਨੇਡ ਇਹਨਾਂ ਦੇ ਕੋਲੋਂ ਮਿਲੇ ਨੇ। ਮਨੋਜ ਜੋਸ਼ੀ ਸਾਡੇ ਨਾਲ ਜੁੜੇ ਨੇ। ਮਨੋਜ, ਕੀ ਜਾਣਕਾਰੀ, ਕਦੋਂ, ਕਿਵੇਂ, ਕਿੱਥੋਂ ਇਹ ਗ੍ਰਿਫਤਾਰੀ ਹੋਈ ਹੈ ਔਰ ਕਿੰਨਾ ਧਮਾਕਾ ਖੇਜ਼ ਸਾਮੱਗਰੀ ਤੇ ਮਾਰੂ ਹਥਿਆਰ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ?
ਆ ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਬਹੁਤ ਬੜੀ ਬਰਾਮਦਗੀ ਹੈਗੀ ਹੈ। ਪੰਜਾਬ ਨੂੰ, ਪੂਰੇ ਪੰਜਾਬ ਨੂੰ ਦਹਿਲਾਨ ਦੀ ਜਿਹੜੀ ਪੂਰੀ ਜਿਹੜੀ ਕੋਸ਼ਿਸ਼ ਸੀਗੀ, ਉਹ ਨਾਕਾਮ ਕਰ ਦਿੱਤੀ ਗਈ। ਇਹ ਗੱਲ ਕਹੀਏ ਆਪਾਂ ਤੇ ਪੰਜਾਬ ਪੁਲਿਸ ਵੱਲੋਂ ਤਾਂ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਦੋ ਮੋਡਿਊਲ ਜਿਹੜੇ ਨੇ ਬੜੇ ਬੜੀ ਭਾਰੀ ਹਥਿਆਰ ਇਹਨਾਂ ਕੋਲ ਬਰਾਮਦ ਕੀਤੇ ਗਏ ਨੇ। ਅਸੀਂ ਜੇ ਗੱਲ ਕਰਦੇ ਹਾਂ ਤਾਂ ਮੋਡਿਊਲ ਨੰਬਰ ਇੱਕ ਜਿਹੜਾ ਹੈਗਾ ਫਰਾਂਸ ਦੇ ਆਧਾਰਿਤ ਬੀਕੇ ਆਈ ਦਾ ਲਿੰਕ ਨਾਲ ਸੰਬੰਧਿਤ ਹੈਗਾ ਜੀ, ਤੇ ਮਾਸਟਰਮਾਈਂਡ ਸਤਨਾਮ ਸਿੰਘ ਸੱਤਾ ਹੁਸ਼ਿਆਰਪੁਰ ਜਿਹੜਾ ਹੈਗਾ, ਉਹਦਾ ਜਿਹੜਾ ਮੋਡਿਊਲ ਸੀਗਾ, ਚਾਰ ਗ੍ਰਿਫਤਾਰ ਹੋਣੇ ਦੇ ਵਿੱਚ ਜਤਿੰਦਰ ਉਰਫ ਹਨੀ, ਜਗਜੀਤ ਉਰਫ ਜੱਗਾ ਕਪੂਰਥਲਾ, ਹਰਪ੍ਰੀਤ ਸਿੰਘ ਉਰਫ ਜਗਰੂਪ ਤੇ ਇਹਦੇ ਨਾਲ ਜਿਹੜੇ ਐਸਓਸੀ ਹੈਗੀ ਅੰਮ੍ਰਿਤਸਰ, ਉਹਨਾਂ ਨੇ ਇਹਦੇ ਪਰ ਯੂਪੀਏ ਦੇ ਤਹਿਤ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ। ਇਹਨਾਂ ਕੋਲ ਤੇ ਆਰਪੀਜੀ ਲੋਡਡ ਦੋ, ਆਈਆਈਡੀ ਢਾਈ ਕਿਲੋ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈਗੀ ਆਪਾਂ ਗੱਲ ਕਰੀਏ, ਡੈਟੋਨੇਟਰ ਦੋ, ਹੈਂਡ ਗ੍ਰੇਨੇਡ ਦੋ, ਦੋ ਹੈਂਡ ਹੈਂਡ ਗ੍ਰੇਨੇਡ ਦੋ, ਦੋ ਕਿਲੋਗ੍ਰਾਮ ਆਰਡੀ ਆਰਡੀਐਕਸ ਤੇ ਤਿੰਨ ਪਿਸਤੌਲ, ਰਿਮੋਟ ਮਿਲਿਆ, ਮੈਗਜ਼ੀਨ ਮੈਗਜ਼ੀਨ ਮਿਲੇ ਆ ਛੇ, ਚੌਂਤੀ ਜਿੰਦਾ ਕਾਰਤੂਸ ਨੇ।
ਹੂੰ
ਤੇ ਇਸ ਦੇ ਨਾਲ ਨਾਲ ਜਿਹੜਾ ਦੂਜਾ ਮੋਡਿਊਲ ਹੈਗਾ, ਉਹਦੇ ਵਿੱਚ ਜਿਹੜਾ ਜਸਵਿੰਦਰ ਉਹ ਮਨੂ ਮਨੂ ਦੀ ਗੱਲ ਕਰੀਏ, ਅਫਗਾਨ ਜਿਹੜਾ ਗੁਰਦਾਸਪੁਰ ਗ੍ਰੀਸ ਗ੍ਰੀਸ ਚ ਸੰਚਾਲਿਤ ਸੀਗਾ, ਇਹ ਵੀ ਹਰਵਿੰਦਰ ਸਿੰਘ ਰਿੰਦਾ ਨਾਲ ਜੁੜਿਆ ਹੋਇਆ ਸੀਗਾ। ਖਾਲਿਸਤਾਨ ਲਿਬਰੇਸ਼ਨ ਫੋਰਸ ਦੀ ਗੱਲ ਕਰਦੇ ਹਾਂ ਆਪਾਂ, ਇਹਦੇ ਵਿੱਚ ਵੀ ਦਸ ਬੰਦੇ ਗ੍ਰਿਫਤਾਰ ਹੋਏ ਆ, ਇੱਕ ਨਾਬਾਲਿਗ ਵੀ ਇਹਦੇ ਵਿੱਚ ਸ਼ਾਮਿਲ ਹੈਗਾ। ਬਰਾਮਦੀ ਇੱਕ ਆਰਪੀਜੀ, ਦੋ ਲਾਂਚਰ ਨੇ, ਦੋ ਪਿਸਤਲ ਨੇ, ਦਸ ਕਾਰਤੂਸ ਨੇ, ਤਿੰਨ ਵਾਹਨ ਨੇ ਤੇ ਬਟਾਲਾ 'ਚ ਯੂਪੀਏ ਦੇ ਤਹਿਤ ਇਹਨਾਂ ਪਰ ਕੇਸ ਦਰਜ ਕੀਤਾ ਗਿਆ। ਤੇ ਡੀਜੀਪੀ ਗੌਰਵ ਯਾਦਵ ਨੇ ਸਪਸ਼ਟ ਜਿਹੜੀ ਗੱਲ ਦੱਸੀ ਹੈ ਕਿ ਪੰਜਾਬ ਨੂੰ ਬਲਕਿ ਜਿਹੜਾ ਅਸੀਂ ਸੁਰੱਖਿਅਤ ਕਰਨਾ ਚਾਹੁੰਦੇ ਹਾਂ, ਉਹਦੇ ਤਹਿਤ ਇਹ ਖਾਲਿਸਤਾਨ ਲਿਬਰੇਸ਼ਨ ਫੋਰਸ ਜਿਹੜਾ ਹੈ, ਉਹਨਾਂ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਹੈ। ਰਿੰਦੇ ਦੀ ਗੱਲ ਪਹਿਲਾਂ ਵੀ ਆਈ ਹੈ, ਆਈਐਸਆਈ ਦੀ ਗੱਲ ਆਈ ਹੈਗੀ ਹੈ। ਆਈਐਸਆਈ ਜਿਹੜੀ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਇਹਨਾਂ ਮੋਡਿਊਲ ਦੇ ਰਾਹੀਂ ਜਿਹੜਾ ਹੈਗਾ ਉਹ ਆਤੰਕ ਫੈਲਾਉਣ ਦੀ ਕੋਸ਼ਿਸ਼ ਕਰਦੀ ਹੈ। ਦੇਖੋ, ਹੈਂਡ ਗ੍ਰੇਨੇਡ ਹੋ ਰਹੇ ਸੀਗੇ, ਗੱਲਾਂ ਆ ਰਹੀਆਂ ਸੀਗੀਆਂ ਹੋਰ ਧਮਾਕੇ ਹੋਣਗੇ, ਉਹ ਧਮਾਕੇ ਜਿਹੜੀ ਕਰਨ ਦੀ ਗੱਲ ਕੀਤੀ ਜਾ ਰਹੀ ਸੀਗੀ, ਉਹਨਾਂ ਨੂੰ ਜਿਹੜਾ ਹੈਗਾ ਤੋੜਿਆ ਗਿਆ ਹੈਗਾ, ਉਹਨਾਂ ਦੇ ਜਿਹੜੇ ਲਿੰਕ ਸੀਗੇ ਉਹ ਕੱਢੇ ਖੰਗਾਲੇ ਗਏ ਨੇ। ਤਾਂ ਇੰਨੀਆਂ ਗੱਲਾਂ ਆਪਾਂ ਗੱਲ ਕਹੀਏ ਕਿ ਅੱਜ ਜਿਹੜੇ ਨੇ ਚੌਦਾਂ ਬੰਦੇ ਜਿਹੜੇ ਨੇ, ਦੋ ਮੋਡਿਊਲ ਜਿਹੜੇ ਨੇ ਕੇ ਐਲ ਐਫ ਦੇ, ਆਪਾਂ ਕਹੀਏ ਬੀਕੇਆਈ ਦੇ, ਉਹ ਜਿਹੜੇ ਨੇ ਉਹ ਤੋੜੇ ਗਏ ਨੇ। ਤੇ ਇਸ ਤੋਂ ਗੱਲ ਸਾਫ਼ ਸੀਗੀ ਕਿ ਪੰਜਾਬ ਦੇ ਵਿੱਚ ਆਈਐਸਆਈ ਜਿਹੜੀ ਹੈਗੀ ਹੈ ਉਹ।
Punjab Police has dismantled separate terror modules which were sponsored by the Inter-Services Intelligence of Pakistan and controlled by the Babbar Khalsa uh, fugitive Harvinder Rinda sitting in Pakistan. The two main nodes were France-based uh, uh, Satnam Singh Satta and Greece-based Jaswinder Singh Manu Agwa. They have earlier also figured in the various uh, operations. ਇਹ ਜਿਹੜਾ ਸਤਨਾਮ ਸਿੰਘ ਹੈਗਾ, ਇਹ ਦੋ ਹਜ਼ਾਰ ਦਸ ਦੇ ਵਿੱਚ ਪਹਿਲੇ ਨੋਟਿਸ ਚ ਆਇਆ ਸੀਗਾ ਤੇ ਭਾਰੀ ਮਾਤਰਾ ਦੇ ਵਿੱਚ ਆਰਡੀਐਕਸ ਤੇ ਆਈਈਡੀਜ਼ ਵਗੈਰਾ ਰਿਕਵਰ ਹੋਈਆਂ ਸੀ। ਇਹ ਟੋਟਲ ਇਸ ਆਪਰੇਸ਼ਨ ਦੇ ਵਿੱਚ ਤੇਰਾਂ ਆਪਰੇਟਿਵਸ ਜਿਹੜੇ ਬੀਕੇਆਈ ਦੇ ਉਹ ਅਰੈਸਟ ਹੋਏ ਹੈਗੇ, in separate F I Rs have been registered. ਤੇ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਉਣ ਦੀ, ਉਹ ਫੋਇਲ ਕੀਤੀ ਗਈ ਹੈ। ਜਿਹੜੀ ਟੋਟਲ ਰਿਕਵਰੀ ਹੈਗੀ, ਉਹ ਉਸ ਦੇ ਵਿੱਚ ਦੋ ਆਈਈਡੀਜ਼ ਢਾਈ ਕਿਲੋ ਦੀ ਈਚ ਆਈਈਡੀਜ਼, ਦੋ R P Gs along with a launcher, ਦੋ ਹੈਂਡ ਗ੍ਰੇਨੇਡ, ਦੋ K G R D X along with remote detonating device, ਪੰਜ ਪਿਸਟਲਸ, ਛੇ ਮੈਗਜ਼ੀਨਸ, ਚੁਤਾਲੀ ਕਾਰਟ੍ਰਿਜਸ, ਇੱਕ ਵਾਇਰਲੈਸ ਸੈਟ ਅਤੇ ਤਿੰਨ ਵਹੀਕਲਸ ਵੀ ਰਿਕਵਰ ਹੋਈਆਂ। ਤੋਂ ਇੱਕ ਆਈਐਸਆਈ ਦੁਆਰਾ masterminded conspiracy to spread disturbance in Punjab has been foiled by the Punjab Police.
ਤਾਂ ਡੀਜੀਪੀ ਪੰਜਾਬ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਮਨੋਜ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਦੌਰਾਨ ਵੀ ਕਈ ਹੈਂਡ ਗ੍ਰੇਨੇਡ ਦੇ ਨਾਲ ਹਮਲਿਆਂ ਦੇ ਮਾਮਲੇ ਸਾਹਮਣੇ ਆਏ, ਕਈ ਥਾਵਾਂ ਤੇ ਹਲੇ ਵੀ ਖਦਸ਼ੇ ਜ਼ਾਹਿਰ ਕੀਤੇ ਜਾ ਰਹੇ ਸੀ ਕਿ ਕਈ ਥਾਵਾਂ ਤੇ ਹਲੇ ਵੀ ਧਮਾਕੇ ਹੋ ਸਕਦੇ ਨੇ। ਸਿਆਸਤ ਇੱਕ ਪਾਸੇ ਹੈ, ਲੇਕਿਨ ਪੰਜਾਬ ਪੁਲਿਸ ਨੇ ਕਰ ਦਿਖਾਇਆ ਕਿ ਸਾਡੀ ਇੰਟੈਲੀਜੈਂਸ ਚੌਕਸ ਹੈ, ਪੰਜਾਬ ਪੁਲਿਸ ਸਤਰਕ ਹੈ, ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਇਸ ਤਰ੍ਹਾਂ ਦੀ ਕਿਸੇ ਵੀ ਦਹਿਸ਼ਤਗਰਦ ਐਕਟੀਵਿਟੀ ਨੂੰ ਅੰਜਾਮ ਤੱਕ ਨਹੀਂ ਪਹੁੰਚਣ ਦਿੱਤਾ ਜਾਏਗਾ।
ਆ ਬਿਲਕੁਲ, ਦੇਖੋ ਗਗਨ, ਜਿੱਦਾਂ ਆਪਾਂ ਗੌਰਵ ਯਾਦਵ ਡੀਜੀਪੀ ਗੱਲ ਕਰ ਰਹੇ ਨੇ, ਉਹਨਾਂ ਦੀ ਗੱਲ ਤੋਂ ਸਾਫ਼ ਹੈ ਕਿ ਪੂਰੇ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਸੀਗੀ। ਉਹਨਾਂ ਨੇ ਗੱਲ ਕਹੀ ਕਿ ਅਸੀਂ ਇੰਨਾ ਜਿਹੜਾ ਸਮਾਨ ਪਕੜਿਆ ਹੈਗਾ, ਇੰਨਾ ਜਿਹੜਾ ਵਿਸਫੋਟਕ ਪਕੜਿਆ ਹੈਗਾ, ਇਹ ਬਾਕੀ ਹੀ ਪੰਜਾਬ ਦੇ ਵਿੱਚ ਜਿਹੜੀ ਅਸ਼ਾਂਤੀ ਫੈਲਾਉਣ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨਾਂ ਦਾ ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਪੂਰੀ ਡਿਸਟਰਬੈਂਸ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਸੀਗੀ। ਬੀਕੇਆਈ ਦੇ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਗੱਲ ਕੀਤੀ ਹੈ, ਦੋਨੇ ਮੋਡਿਊਲ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਹੈਗੇ ਨੇ। ਚਾਹੇ ਆਪਾਂ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਗੱਲ ਕਰੀਏ, ਚਾਹੇ ਆਈਐਸਆਈ ਦੀ ਗੱਲ ਕਰੀਏ, ਚਾਹੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੀ ਗੱਲ ਕਰੀਏ, ਚਾਹੇ ਅਸੀਂ ਗੈਂਗਸਟਰ ਦਾ ਜਿਹੜਾ ਨੈਕਸਸ ਹੈਗਾ, ਜਿਹਦੀ ਪਹਿਲਾਂ ਵੀ ਗੌਰਵ ਯਾਦਵ ਗੱਲ ਕਰ ਚੁੱਕੇ ਨੇ ਡੀਜੀਪੀ, ਇਹ ਉਹ ਸਾਰੇ ਲੋਕ ਨੇ ਜਿਹੜੇ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਫੈਲਾਉਣ ਵਾਸਤੇ ਕੰਮ ਕਰਦੇ ਨੇ। ਆਪਣੇ ਗੁਰਗੇ, ਛੋਟੇ ਗੁਰਗਿਆਂ ਤੋਂ ਕੰਮ ਕਰਾਉਂਦੇ ਨੇ ਤੇ ਕਰਵਾਉਣ ਤੋਂ ਬਾਅਦ ਜਿਹੜਾ ਹੈਗਾ ਉਹ ਇਹ ਗੱਲ ਨੂੰ ਉੱਪਰ ਆਉਂਦੇ ਨੇ ਕਿ ਅਸੀਂ ਹੋਰ ਕਰਵਾਵਾਂਗੇ।
ਹੂੰ
ਜਿਸ ਤਰ੍ਹਾਂ ਦੀ ਗੱਲਾਂ ਆ ਰਹੀਆਂ ਸੀਗੀਆਂ, ਜਿਸ ਤਰ੍ਹਾਂ ਦੀ ਸਮੱਗਰੀ ਮਿਲੀ ਹੈ, ਉਸ ਤੋਂ ਗੱਲ ਸਾਫ਼ ਸੀਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਵਾਕਈ ਹੀ ਪੰਜਾਬ ਦੇ ਵਿੱਚ ਹੋਰ ਧਮਾਕੇ ਹੋ ਸਕਦੇ ਸੀਗੇ।
ਹੂੰ ਹੂੰ
ਤੇ ਜੇ ਆਰਡੀਐਕਸ ਦੀ ਗੱਲ ਕਰਦੇ ਹਾਂ ਆਪਾਂ, ਤਾਂ ਇਹ ਕਾਫੀ ਕਾਫੀ ਮਾਤਰਾ ਦੇ ਵਿੱਚ, ਆਪਾਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਆਰਡੀ ਆਰਡੀਐਕਸ ਹੈਗਾ ਉਹ ਬਰਾਮਦ ਕੀਤਾ ਗਿਆ ਹੈਗਾ। ਤੇ ਰਾਕਟ ਲਾਂਚਰ ਦੀ ਗੱਲ ਕਰੀਏ ਆਪਾਂ, ਆਰਪੀਜੀ ਦੀ ਗੱਲ ਕਰੀਏ, ਇਹ ਸਾਰੀਆਂ ਉਹ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਕਿ ਦੋ ਆਰਪੀਜੀ ਲਾਂਚਰ ਨੇ ਜਿਹੜੇ ਕਿ ਕਿਤੇ ਵੀ ਹਮਲਾ ਕਰ ਸਕਦੇ। ਜਿੱਦਾਂ ਕਿ ਆਪਾਂ ਕਹੀਏ ਪੰਜਾਬ ਦੇ ਵਿੱਚ ਜਦੋਂ ਇੰਟੈਲੀਜੈਂਸ ਵਿੰਗ ਦੀ ਜਿਹੜੀ ਇਮਾਰਤ ਸੀ, ਉਹਦੇ ਪਰ ਆਰਪੀਜੀ ਲਾਂਚਰ ਛੱਡਿਆ ਗਿਆ ਸੀਗਾ, ਪਰ ਜਿਹੜਾ ਕਿ ਉਹ ਨਿਸ਼ਾਨੇ ਤੇ ਨਹੀਂ ਲੱਗਿਆ ਤਾਂ ਨੁਕਸਾਨ ਨਹੀਂ ਹੋ ਸਕੇਗਾ। ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਨੇ ਕਿਤੇ ਵੀ ਕਿਸੇ ਵੱਡੇ ਲੀਡਰ ਦੇ ਉੱਪਰ, ਵੱਡੀ ਕਿਸੇ ਬਿਲਡਿੰਗ ਦੇ ਉੱਪਰ ਛੱਡੇ ਜਾ ਸਕਦੇ ਸੀਗੇ।
ਹੂੰ
ਇਸ ਦੇ ਨਾਲ ਆਪਾਂ ਕਹੀਏ ਦੋ ਆਈ ਢਾਈ ਕਿਲੋ ਆਈਆਈਡੀ ਢਾਈ ਕਿਲੋ ਹੈਗੀ ਹੈ, ਤੇ ਉਹ ਢਾਈ ਕਿਲੋ ਆਈਡੀ ਜਿਹੜੀ ਕਿਸੇ ਵੱਡੇ ਵਿਸਫੋਟ ਵਾਸਤੇ ਜਿਹੜੀ ਕੰਮ ਆ ਸਕਦੀ ਹੈ, ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀ ਹੈ ਆਪਾਂ ਗੱਲ ਕਹੀਏ। ਤੇ ਇਹ ਉਹ ਜਿਹੜੀ ਚੀਜ਼ਾਂ ਨੇ, ਉਸ ਦੇ ਨਾਲ ਡੈਟੋਨੇਟਰ ਨੇ, ਦੋ ਹੈਂਡ ਗ੍ਰੇਨੇਡ ਨੇ, ਰਿਮੋਟ ਕੰਟਰੋਲ ਹੈ, ਦੋ ਦੋ ਕਿਲੋ ਆਰਡੀਐਕਸ, ਆਰਡੀਐਕਸ ਵੀ ਕਾਫੀ ਧਮਾਕਾ ਖੇਜ਼ ਹੁੰਦਾ ਹੈ, ਪਿਸਟਲ ਨੇ।
ਹੂੰ
ਮਤਲਬ ਕਿ ਇਹ ਗੱਲਾਂ ਜਿਹੜੀ ਚੀਜ਼ਾਂ ਸਾਰੀਆਂ ਨੇ, ਇਹ ਦੱਸ ਰਹੀਆਂ ਵਾਕਈ ਬਹੁਤ ਬੜਾ ਨੈਕਸਸ ਜਿਹੜਾ ਹੈਗਾ ਉਹ ਚੱਲ ਰਿਹਾ ਸੀਗਾ।
ਬਹੁਤ ਇਸ ਨੈਕਸਸ ਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਹੋਣਗੀਆਂ, ਕਿਉਂਕਿ ਬਹੁਤ ਸਾਰੇ ਸਲੀਪਰ ਸੈਲਸ ਨੇ ਜਿਨ੍ਹਾਂ ਦੀ ਪਹਿਚਾਨ ਕਰਨਾ ਔਖਾ ਹੁੰਦਾ ਹੈ, ਲੇਕਿਨ ਇਹ ਲੋਕ ਪੂਰਾ ਸੰਪਰਕ ਦੇ ਵਿੱਚ ਰਹਿੰਦੇ ਨੇ।
ਆਈਐਸਆਈ ਨੇ ਕਾਫੀ ਜਿਹੜਾ ਨੈਟਵਰਕ ਤਿਆਰ ਕੀਤਾ ਸੀਗਾ, ਜਿਹਨੂੰ ਅੱਜ ਤੋੜਿਆ ਗਿਆ ਹੈਗਾ।
ਇਹ ਲੋਕ ਜੇ ਗੁਰਗੇ ਹੁੰਦੇ ਨੇ ਔਰ ਗੁਰਗੇ ਤੋਂ ਅੱਗੇ ਸਲੀਪਰ ਸੈੱਲਸ ਦੇ ਜ਼ਰੀਏ ਜੋ ਕੰਮ ਕੀਤਾ ਜਾਂਦਾ, ਜਿਸ ਨੂੰ ਕਿਸੇ ਦੇ ਕੋਈ ਸ਼ੱਕ ਨਹੀਂ ਹੁੰਦਾ ਜਲਦੀ, ਹੁਣ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਏਗਾ। ਬਹੁਤ ਜਲਦ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ।
ਬਿਲਕੁਲ ਬਿਲਕੁਲ। ਦੇਖੋ, ਸਤਨਾਮ ਸਿੰਘ ਸੱਤਾ ਜਿਹੜੇ ਦੀ ਆਪਾਂ ਗੱਲ ਕਰਦੇ ਹੈਗੇ ਆ, ਫਰਾਂਸ ਬੇਸਡ ਹੈਗਾ। ਇਹਨਾਂ ਦੇ ਜਿਹੜੇ ਗੁਰਗੇ ਆਪਾਂ ਕਹੀਏ ਕਿ ਇਹ ਜੋ ਦੱਸਿਆ ਜਾ ਰਿਹਾ ਦੋ ਮੋਡਿਊਲ ਜਿਹੜੇ ਬਸਟ ਕੀਤੇ ਨੇ, ਉਹਨਾਂ ਵਿੱਚ ਇੱਕ 'ਚ ਨੌਂ ਬੰਦੇ ਤੇ ਇੱਕ ਚਾਰ ਨੇ, ਤੇਰਾਂ ਬੰਦੇ। ਇਹ ਤੇਰਾਂ ਬੰਦਿਆਂ ਦਾ ਕਿੱਥੇ ਕਿੱਥੇ ਲਿੰਕ ਸੀਗਾ, ਲੋਕਲ ਰਹਿਣ ਵਾਲੇ ਆ, ਕਿੱਥੇ ਕਿੱਥੇ ਜਾਂਦੇ ਸੀਗੇ, ਇਹ ਪੂਰੀ ਡਿਟੇਲ ਜਿਹੜੀ ਹੈਗੀ ਆ ਉਹ ਹੁਣ ਪੁਲਿਸ ਜਿਹੜੀ ਜਾਣਕਾਰੀ ਕਰੇਗੀ। ਇਸ ਤੋਂ ਬਾਅਦ ਹੋਰ ਜਾਣਕਾਰੀਆਂ ਸਾਹਮਣੇ ਆਉਣਗੀਆਂ ਤੇ ਹੋਰ ਲੋਕਾਂ ਦੀ ਵੀ ਗ੍ਰਿਫਤਾਰੀ ਆਉਣ ਵਾਲੇ ਟਾਈਮ 'ਚ ਗਗਨ ਜਿਹੜੀ ਤੁਸੀਂ ਦੇਖਿਓ ਕਿ ਹੋਣ ਵਾਲੀ ਹੈਗੀ ਹੈ, ਕਿਉਂਕਿ ਇਹਨਾਂ ਦੇ ਲਿੰਕ ਤੋਂ ਜਿਹੜੇ ਨੇ ਅੱਗੇ ਲੋਕ ਮਿਲਣੇ ਨੇ, ਉਹਨਾਂ ਦੇ ਲਿੰਕ ਤੋਂ ਅੱਗੇ ਲੋਕ ਮਿਲਣੇ ਨੇ।
ਠੀਕ ਹੈ, ਹੂੰ
ਕਿਉਂਕਿ ਪੁਲਿਸ ਜਦੋਂ ਕਾਰਵਾਈ ਕਰਦੀ ਹੈ, ਜਦੋਂ ਸੰਜੀਦਗੀ ਨਾਲ ਗੱਲ ਕਰਦੀ ਹੈ, ਤਾਂ ਇਸ ਤਰ੍ਹਾਂ ਦੀਆਂ ਸਫਲਤਾਵਾਂ ਹੋਰ ਆਉਣ ਵਾਲੇ ਟਾਈਮ 'ਚ ਮਿਲਣੀਆਂ ਨੇ। ਕਿੱਥੇ ਹਥਿਆਰ ਲੁਕੋ ਕੇ ਰੱਖੇ ਨੇ ਤੇ ਕਿੱਥੇ ਕਿੱਥੇ ਚਲਾਣੇ ਸੀਗੇ, ਇਹ ਵੀ ਜਾਣਕਾਰੀਆਂ ਮਿਲਣਗੀਆਂ।
ਬਿਲਕੁਲ, ਜ਼ਾਹਿਰ ਜਿਹੀ ਗੱਲ ਹੈ ਕਿ ਕਿਹਾ ਜਾਂਦਾ ਹੈ ਕਿ ਇਹ ਤਾਂ ਗੁਰਗੇ ਨੇ, ਇਹ ਤਾਂ ਮੋਹਰੇ ਨੇ, ਇਹ ਤਾਂ ਛੋਟੀਆਂ ਮਛਲੀਆਂ ਨੇ, ਕਾਬੂ ਕਰ ਲਿਆ, ਜਾਲ ਵਿਛਾਇਆ ਔਰ ਕਾਬੂ ਕਰ ਲਿਆ, ਬੜਾ ਆਸਾਨ ਹੈ, ਇਹ ਕਹਿ ਦਿੱਤਾ ਜਾਂਦਾ ਹੈ।
ਇਸ ਤੋਂ ਗੱਲ ਸਾਫ਼ ਹੈ ਕਿ ਅੱਜ ਦੇ ਮੋਡਿਊਲ ਜਿਹੜੇ ਨੇ।
ਲੇਕਿਨ ਇਹ ਛੋਟੀਆਂ ਮਛਲੀਆਂ ਹੀ ਵੱਡੇ ਦਹਿਸ਼ਤਗਰਦੀ ਹਮਲਿਆਂ ਨੂੰ ਅੰਜਾਮ ਦਿੰਦੀਆਂ ਨੇ ਤੇ ਇਹਨਾਂ ਨੂੰ ਕਾਬੂ ਕਰਨਾ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਸਫਲਤਾ ਹੈ, ਜੋ ਵਿਦੇਸ਼ਾਂ ਦੇ ਵਿੱਚ ਬੈਠੇ ਆਪਣੇ ਆਕਾਵਾਂ ਦੇ ਹੁਕਮਾਂ ਦੀ ਤਾਮੀਲ ਕਰਦੇ ਨੇ, ਵੱਖ-ਵੱਖ ਦਹਿਸ਼ਤਗਰਦੀ ਹਮਲਿਆਂ ਨੂੰ ਅੰਜਾਮ ਦਿੰਦੇ ਨੇ। ਇਹਨਾਂ ਦੀ ਧਰਪਕੜ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹਨਾਂ ਦੇ ਆਕਾਵਾਂ ਤੱਕ ਪਹੁੰਚਣ ਦੇ ਲਈ ਹੋਰ ਵੱਡੇ ਲੈਵਲ ਤੇ, ਕੇਂਦਰੀ ਲੈਵਲ ਤੱਕ, ਕੇਂਦਰੀ ਏਜੰਸੀਆਂ ਤੱਕ ਕੰਮ ਕੀਤੇ ਜਾਣ ਦੀ ਜ਼ਰੂਰਤ ਹੈ। ਬਹੁਤ ਬਹੁਤ ਸ਼ੁਕਰੀਆ ਮਨੋਜ ਜੀ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।